ਕੁਝ ਦਿਨ ਪਹਿਲਾਂ 5 ਮਾਰਚ ਨੂੰ ਦਿਨ ਦਿਹਾੜੇ ਹੋਏ ਕਤਲ ਦੀ ਸੀਸੀਟੀਵੀ, ਜਦੋਂ Gurdaspur ਦੇ ਸ਼ਾਸਤਰੀ ਨਗਰ ਤੇ ਰਹਿਣ ਵਾਲੇ ਰਿਟਾਇਰਡ ਐਸਡੀਓ ਦਾ ਇੱਕ ਅਗਿਆਤ ਨੌਜਵਾਨ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਰਣਧੀਰ ਸਿੰਘ ਦਾ ਕਤਲ ਕਰਨ ਵਾਲੇ ਨੌਜਵਾਨ ਤੇ ਉਸ ਦੇ ਸਾਥੀ ਨੂੰ ਕਾਬੂ ਕਰ ਲਿਆ ਹੈ। ਹੁਣ ਇੱਥੇ ਹੈਰਾਨੀ ਦੀ ਗੱਲ ਹੈ ਕਿ ਇਹ ਕਾਤਲ ਮ੍ਰਿਤਕ ਦਾ ਭਤੀਜਾ ਹੀ ਨਿਕਲਿਆ, ਜਿਸ ਨੇ ਆਪਣੇ ਡਰਾਈਵਰ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕਿਉਂਕਿ ਮੁਲਜ਼ਮ ਭਤੀਜਾ ਹਰਮਨਦੀਪ ਸਿੰਘ ਆਪਣੇ ਚਾਚੇ ਨਾਲ ਚੱਲਦੇ ਸਾਂਝੇ ਕਾਰੋਬਾਰ ਤੇ ਕਬਜ਼ਾ ਕਰਨਾ ਚਾਹੁੰਦਾ ਸੀ ਤੇ ਇਹ ਸਭ ਉਸਨੇ ਪੈਸਿਆਂ ਪਿੱਛੇ ਕੀਤਾ ਤੇ ਭਤੀਜੇ ਨੇ ਆਪਣਾ ਇਹ ਜੁਰਮ ਕੈਮਰਿਆਂ ਮੂਹਰੇ ਕਬੂਲਿਆ ਵੀ।
ਸਰ, ਪੈਸੇ ਦਾ ਲੈਣ ਦੇਣ ਸੀ ਕੋਈ 30-40 ਲੱਖ ਰੁਪਏ ਦਾ ਮਨੀਗ੍ਰਾਮ ਤੇ ਏਅਰ ਟਿਕਟਿੰਗ ਦਾ। ਗਲਤੀ ਹੋ ਗਈ ਜੀ ਸਾਡੇ ਕੋਲ।
ਉੱਥੇ ਪੁਲਿਸ ਨੇ ਇਸ ਮਾਮਲੇ ਤੇ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ ਤੇ ਨਾਲ ਹੀ ਮੋਟਰਸਾਈਕਲ ਤੇ 315 ਬੋਰ ਦਾ ਦੇਸੀ ਪਿਸਟਲ ਵੀ ਬਰਾਮਦ ਕੀਤਾ ਹੈ, ਜਿਸ ਦੇ ਨਾਲ ਕਤਲ ਹੋਇਆ ਸੀ।
5/3 ਨੂੰ ਸ਼ਾਸਤਰੀ ਮਾਰਕੀਟ ਦੇ ਵਿੱਚ ਇੱਕ ਰਣਧੀਰ ਸਿੰਘ ਨਾਮ ਦਾ ਜਿਹੜਾ ਐਕਸ EMPLOYEE ਸੀ ਮਿਊਨਿਸਪਲ ਕਮੇਟੀ ਦਾ, ਐਸਡੀਓ ਸੀ, ਉਹਦੇ 'ਚ ਉਹਦਾ ਦੁਪਹਿਰੇ ਕਰੀਬ 3:45 ਵਜੇ murder ਹੋ ਗਿਆ ਸੀ, ਜਿਹੜਾ ਗੋਲੀ ਚਲਾ ਕੇ ਕੀਤਾ ਗਿਆ ਸੀ। ਉਹਦੇ ਵਿੱਚ ਬਟਾਲਾ ਪੁਲਿਸ ਦੇ ਅਫਸਰਾਂ ਵੱਲੋਂ ਕਾਫੀ ਮਿਹਨਤ ਕੀਤੀ ਗਈ, ਜਿਹੜਾ ਟਰੇਸ ਕੀਤਾ ਗਿਆ। ਉਹਦੇ 'ਚ ਜਿਹੜਾ ਵਰਤਿਆ ਗਿਆ ਪਿਸਟਲ ਹੈ, ਉਹ ਰਿਕਵਰ ਹੋ ਗਿਆ। ਜਿਹੜਾ ਮੋਟਰਸਾਈਕਲ 'ਤੇ ਜਾ ਕੇ ਉਹਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕਰ ਲਿਆ। ਜਿਹੜਾ ਜਿੱਥੇ ਉਹਨੇ ਮੋਟਰਸਾਈਕਲ ਆਪਣੇ ਨੂੰ ਜਿਹੜਾ ਨੀਲੇ ਰੰਗ ਦਾ ਸੀ, ਉਹਨੂੰ murder ਕਰਨ ਲਈ ਉਹਨੂੰ ਰੰਗ ਚੇਂਜ ਕੀਤਾ ਸੀ, ਉੱਤੇ ਇੱਕ ਟੇਪ ਲਾਈ ਸੀ ਕਾਲੇ ਰੰਗ ਦੀ, ਉਹ ਵੀ ਬਰਾਮਦ ਕਰ ਲਈ ਹੈ। ਇਹਦੇ ਵਿੱਚ ਦੋ ਮੁਲਜ਼ਮ ਅਰੈਸਟ ਕੀਤੇ ਗਏ ਨੇ। ਹਰਮਨਦੀਪ ਸਿੰਘ ਜਿਹੜਾ ਮੁੰਡਾ ਇਹਦਾ ਮਰਨ ਵਾਲੇ ਦਾ ਸਕਾ ਭਤੀਜਾ, ਇੱਕ ਉਹਦਾ ਡਰਾਈਵਰ ਸੁਖਜੀਤ ਸਿੰਘ। ਜਿਹੜਾ murder ਹੈ, ਇਹ ਇੱਕ ਇਕੱਠਾ ਚਾਚਾ ਭਤੀਜਾ ਇਕੱਠੇ ਬਿਜ਼ਨਸ ਕਰਦੇ ਸੀ। ਉਹਦੇ ਵਿੱਚ ਜਿਹੜੀ ਇਹਨਾਂ ਕੰਪਨੀ ਬਣਾਈ ਸੀ, ਉਹਦੇ ਵਿੱਚੋਂ ਕੁਝ ਫੰਡ ਇਹ ਆਪਣੇ ਡਿਵਰਟ ਕਰ ਲਏ ਨੇ ਆਪਣੇ ਪਰਸਨਲ ਯੂਜ਼ ਲਈ। ਉਹ ਉਹਨਾਂ ਫੰਡ ਦੀ ਮੰਗ ਕਰਦਾ ਸੀ। ਉਹ ਗੱਲੋਂ ਇਹਨਾਂ ਦਾ ਥੋੜ੍ਹਾ ਬਹੁਤਾ ਆਪਸੀ ਖਿੱਚੋਤਾਣ ਹੋਈ ਹੈ, ਜਿਹਦੇ ਤੋਂ ਬਾਅਦ ਉਹਨੇ ਆਣ ਕੇ ਪੈਸੇ ਲਈ murder ਕਰ ਦਿੱਤਾ।
ਅੱਜ ਸਾਡੇ ਸਮਾਜ ਦਾ ਇਹ ਦੁਖਾਂਤ ਹੈ, ਪਰ ਸੱਚ ਹੈ ਕਿ ਪੈਸਾ ਪ੍ਰਧਾਨ ਹੋਇਆ ਪਿਆ ਹੈ। ਕਈ ਲੋਕ ਪੈਸਿਆਂ ਦੇ ਲਾਲਚ 'ਚ ਆਪਣਿਆਂ ਦਾ ਖੂਨ ਵਹਾਉਣ ਤੋਂ ਵੀ ਪਿੱਛੇ ਨਹੀਂ ਹਟਦੇ। Gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।